ਮੋਦੀ ਮਰਿਆ ਜਾਣਗੇ, ਕਿਸਾਨਾਂ ਥੱਲੇ ਆਣਗੇ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਭਾਰਤ ਬੰਦ ਦੇ ਸੱਦੇ ਤੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਪੱਛਮੀ ਦੇ ਸਮੂਹਿਕ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਮੈਂਬਰ ਤੇ ਸੀਨੀਅਰ ਅਕਾਲੀ ਆਗੂ ਜਥੇਦਾਰ ਸਵਿੰਦਰ ਸਿੰਘ ਸੰਧੂ ਕੋਟ ਖਾਲਸਾ ਦੀ ਅਗਵਾਈ ਹੇਠ ਕਬੀਰ ਪਾਰਕ ਨਜ਼ਦੀਕ ਮੁੱਖ ਸੜਕ ਨੂੰ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖ ਵਿੱਚ ਤੇ ਕੇਂਦਰ ਤੇ ਭਾਜਪਾ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਸਵਿੰਦਰ ਸਿੰਘ ਸੰਧੂ ਅਤੇ ਮੇਜਰ ਸਿੰਘ ਸਰਕਾਰੀਆ ਨੇ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਕਿਸਾਨਾਂ ਵਿਰੁੱਧ ਕਾਨੂੰਨਾਂ ਨੂੰ ਵਾਪਸ ਲੈਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਵਿਰੁੱਧ ਕਾਨੂੰਨਾਂ ਨੂੰ ਮਨਜ਼ੂਰੀ ਦੇ ਕੇ ਆਪਣੇ ਤਾਨਾਸ਼ਾਹ ਹੋਣ ਦਾ ਸਬੂਤ ਦਿੱਤਾ ਹੈ। ਉਹਨਾਂ ਕਿਹਾ ਕਿ ਦੇਸ਼ ਦੀ ਜਨਤਾ ਨੂੰ ਇਹ ਕੁਝ ਵੀ ਮਨਜ਼ੂਰ ਨਹੀਂ ਹੈ। ਸਰਕਾਰ ਨੂੰ ਇਸ ਮਾਮਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ ਤੇ ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਲੈਣਾ ਚਾਹੀਦਾ ਹੈ। ਇਸ ਮੌਕੇ ਮੀਤ ਪ੍ਰਧਾਨ ਜਸਬੀਰ ਸਿੰਘ ਭੋਲਾ, ਸੁਖਬੀਰ ਸਿੰਘ, ਪਰਮਿੰਦਰ ਸਿੰਘ ਸੰਧੂ, ਸੁਰਿੰਦਰ ਸਿੰਘ ਚੀਮਾ, ਸਵਿੰਦਰ ਸਿੰਘ, ਭੁਪਿੰਦਰ ਸਿੰਘ ਤੰਜਲ, ਸੁਖਦੇਵ ਸਿੰਘ, ਨਿਰਮਲ ਸਿੰਘ, ਰਣਜੀਤ ਸਿੰਘ, ਗੁਰਜੀਤ ਕੌਰ, ਕਵਲਜੀਤ ਕੌਰ, ਬਲਜੀਤ ਕੌਰ, ਸਿਮਰਨਜੀਤ ਕੌਰ ਆਦਿ ਹਾਜ਼ਰ ਸਨ।
ਸੈਂਟਰ ਸਰਕਾਰ, ਮੋਦੀ ਸਰਕਾਰ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਸੀਗੇ, ਜਿਨ੍ਹਾਂ ਨੂੰ ਦੱਸਦਾ ਸੀ ਵੀ ਇਹ ਕਾਨੂੰਨ ਕਿਸਾਨਾਂ ਦੀ ਭਲਾਈ ਵਾਸਤੇ ਆ, ਕਿਸਾਨਾਂ ਦੀ ਜਿਹੜੀ ਆਮਦਨ ਆ ਉਹ ਦੁੱਗਣੀ ਕਰਨ ਵਾਸਤੇ ਆ, ਉਹ ਸਾਬਤ ਹੋ ਗਿਆ ਹੈ। ਕਿਸਾਨਾਂ ਨੇ ਇਹ ਸਾਬਤ ਕਰ ਦਿੱਤਾ ਹੈ ਡਿਸਕਸ ਕਰਕੇ, ਉਹਨਾਂ ਨਾਲ ਮੀਟਿੰਗਾਂ ਕਰਕੇ ਵੀ ਇਹ ਸਾਰੇ ਕਾਲੇ ਕਾਨੂੰਨ ਨੇ, ਇਹ ਕਿਸਾਨਾਂ ਦੀ ਕਿਸਾਨੀ ਨੂੰ ਖਤਮ ਕਰਨ ਵਾਸਤੇ ਤਿੰਨੇ ਕਾਨੂੰਨ ਬਣੇ ਨੇ, ਕਿਉਂਕਿ ਕਾਰਪੋਰੇਟ ਘਰਾਣਿਆਂ ਨਾਲ ਇਹਨੇ ਸੌਦਾ ਕਰ ਲਿਆ ਮੋਦੀ ਨੇ ਕਿ ਅਸੀਂ ਇਹ ਕਾਨੂੰਨ ਬਣਾ ਕੇ ਤੇ ਕਿਸਾਨੀ ਸਾਰੀ ਆ ਇਹ ਵੇਚ ਦਿੱਤੀ ਹੈ ਮੋਦੀ ਨੇ ਅੰਬਾਨੀ ਅਡਾਨੀ ਉਹਨਾਂ ਨੂੰ। ਬਹੁਤ ਸਾਰੇ ਹੋਰ ਵੀ ਕਾਰੋਬਾਰੀ ਜਿਵੇਂ ਏਅਰਪੋਰਟ ਆ, ਰੇਲਵੇ ਆ, ਹੋਰ ਅਦਾਰੇ ਜਿਹੜੇ ਆ ਇਸੇ ਤਰ੍ਹਾਂ ਹੀ ਵੇਚ ਕੇ ਅੱਜ ਕਿਸਾਨੀ ਦੇ ਪਾਸੇ ਮੋਦੀ ਨੇ ਮੂੰਹ ਕਰਕੇ ਅੰਬਾਨੀ ਅਡਾਨੀ ਨੂੰ ਜਿਹੜਾ ਵਾ ਇਹ ਸੌਦੇ ਪੱਤੀ ਦੇ ਵਿੱਚ ਇਹ ਸੌਦਾ ਪੱਤਾ ਕਰਕੇ ਸਾਰਾ ਹੀ ਕਿਸਾਨੀ ਨੂੰ ਖਤਮ ਕਰਨ ਵਾਸਤੇ ਇਹ ਤਹੱਈਆ ਕਰ ਲਿਆ ਏ। ਇੱਕ ਵੀ ਪਰਸੈਂਟ ਇਹ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਨਹੀਂ, ਕਿਉਂਕਿ ਬਹੁਤ ਸਾਰੀਆਂ ਮੀਟਿੰਗਾਂ ਤੋਂ ਨਿਕਲਿਆ ਹੈ ਕਿ 38 ਤਰ੍ਹਾਂ ਦੇ ਨੁਕਸ ਇਸ ਸਾਰੇ ਤਿੰਨਾਂ ਕਾਨੂੰਨਾਂ ਦੇ ਵਿੱਚ ਨਿਕਲੇ ਨੇ, ਜਿਨ੍ਹਾਂ ਨੂੰ 9 ਨੁਕਸ ਤੇ ਇਹਨਾਂ ਨੇ ਮੰਨ ਲਏ ਮੀਟਿੰਗਾਂ 'ਚ, ਬਾਕੀ ਭਾਵੇਂ ਇਹਨਾਂ ਦੀ ਹਾਂ ਨੁੱਕਰ ਨਾ ਨੁੱਕਰ ਚੱਲਦੀ ਰਹੀ, ਪਰ ਅਖੀਰ ਉਹ ਮੰਨਣ ਤੇ ਤਿਆਰ ਹੋ ਗਏ ਵੀ ਕਾਨੂੰਨਾਂ ਦੇ ਵਿੱਚ ਅਸੀਂ ਕੋਈ ਅਮੈਂਡਮੈਂਟ ਕਰ ਦਿੰਦੇ ਆ, ਇਹਨਾਂ ਨੂੰ ਨਵੇਂ ਸਿਰੇ ਤੋਂ ਅਸੀਂ ਉਹ ਅਮੈਂਡਮੈਂਟ ਕਰਕੇ ਜਿਹੜੇ ਬਦਲਾਅ ਕਰ ਦਿੰਦੇ ਆ। ਪਰ ਕਿਸਾਨ ਇਸ ਗੱਲ ਨਾਲ ਸਹਿਮਤ ਨਹੀਂ। ਕਿਉਂ ਸਹਿਮਤ ਨਹੀਂ? ਕਿਉਂਕਿ ਇਹਨਾਂ ਵਿੱਚ ਇੰਨੇ ਵਲ ਨੇ, ਇਹ ਤਿੰਨੇ ਕਾਨੂੰਨ ਇੱਕ ਦੂਜੇ ਨਾਲ ਰਿਲੇਟਡ ਨੇ, ਇੱਕ ਕਾਨੂੰਨ ਨਹੀਂ ਹੈ, ਤਿੰਨੇ ਕਾਨੂੰਨ ਇੱਕ ਦੂਜੇ ਨਾਲ ਰਿਲੇਟਡ ਹੋਣ ਕਰਕੇ ਕਿਸੇ ਦੀ ਭਲਾਈ ਨਹੀਂ ਕਰਦੇ। ਸਾਰੇ ਤਬਕਿਆਂ ਦੇ ਜਿੱਥੇ ਮਜ਼ਦੂਰਾਂ ਦਾ ਨੁਕਸਾਨ ਹੁੰਦਾ ਏ, ਦਿਹਾੜੀਦਾਰਾਂ ਦਾ ਨੁਕਸਾਨ ਹੋ ਕੇ ਦੁਕਾਨਦਾਰਾਂ ਦਾ ਨੁਕਸਾਨ ਹੁੰਦਾ ਏ, ਬੈਂਕਾਂ ਦਾ ਨੁਕਸਾਨ ਹੁੰਦਾ ਏ, ਉੱਥੇ ਕਿਸਾਨਾਂ ਦੀ ਕਿਸਾਨੀ ਖਤਮ ਹੋ ਜਾਂਦੀ ਹੈ। ਸੋ ਇਸ ਕਰਕੇ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਇਹ ਸੰਘਰਸ਼ ਜਿਹੜਾ ਵਿੱਢਿਆ ਗਿਆ। ਕਿਸਾਨ ਯੂਨੀਅਨ ਨੇ ਜਿੱਥੇ ਵੀ ਸੱਦਾ ਦਿੰਦੀ ਆ, ਅੱਜ ਬੰਦ ਦਾ ਸੱਦਾ ਸੀਗਾ, ਅਸੀਂ ਸਾਰੇ ਉਸੇ ਬੰਦ ਦੇ ਸੱਦੇ ਦੇ ਮੁਤਾਬਕ ਇੱਥੇ ਇਕੱਤਰ ਹੋਏ ਆ ਤਾਂ ਕਿ ਅਸੀਂ ਸਾਰੇ ਹੀ ਉਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਇਹ ਕਿਸਾਨੀ ਦੇ ਵਿੱਚ ਜਿਹੜੇ ਨੁਕਸ ਆਏ ਨੇ, ਇੱਕ ਕਾਨੂੰਨ ਜਿਹੜੇ ਕਾਲੇ ਆਏ ਨੇ, ਉਹਨਾਂ ਨੂੰ ਖਤਮ ਕਰ ਸਕੀਏ। ਇਹਨਾਂ ਨੂੰ ਖਤਮ ਕਰਕੇ ਹੀ ਸਾਹ ਲਵਾਂਗੇ।
ਮੈਂ ਸਵਿੰਦਰ ਸਿੰਘ, ਪ੍ਰਧਾਨ ਗੁਰਦੁਆਰਾ ਬੁੜੀ ਸਾਹਿਬ। ਸੋ ਜੋ ਅੱਜ ਕਿਸਾਨ ਵੀਰਾਂ ਨੇ ਸੰਘਰਸ਼ ਆਰੰਭਿਆ ਹੈ, ਉਸ ਸੰਘਰਸ਼ ਦੀ ਸਪੋਰਟ ਦੇ ਵਿੱਚ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਸੋ ਜੋ ਕਿਸਾਨਾਂ ਨੇ ਬੰਦ ਦੀ ਕਾਲ ਦਿੱਤੀ ਸੀ, ਉਸ ਨੂੰ ਸਫਲ ਬਣਾਉਣ ਦੇ ਵਾਸਤੇ ਅਸੀਂ ਇੱਥੇ ਆਣ ਕੇ ਧਰਨਾ ਦਿੱਤਾ ਹੈ ਕਿ ਜੋ ਕਿਸਾਨਾਂ ਨੇ ਸਾਰੇ ਭਾਰਤ ਵਿੱਚ ਇਹ ਕਾਲ ਦਿੱਤੀ ਹੈ ਕਿ ਸਾਰੇ ਭਾਰਤ ਨੂੰ ਬੰਦ ਰੱਖਿਆ ਜਾਏ, ਆਵਾਜਾਈ ਬੰਦ ਰਹੇ। ਸੋ ਉਸ ਸੰਘਰਸ਼ ਨੂੰ ਹਮਾਇਤ ਦੇਣ ਦੇ ਵਾਸਤੇ ਅਸੀਂ ਇੱਥੇ ਅੱਜ ਆਏ ਹਾਂ ਔਰ ਸਾਡੀ ਸੰਗਤ ਨੇ ਬਹੁਤ ਵੱਡੇ ਸੰਯਮ ਦੇ ਨਾਲ ਇਸ ਸਥਾਨ ਤੇ ਬੈਠ ਕੇ ਜੋ ਕਿਸਾਨਾਂ ਦੀ ਕਾਲ ਸੀ ਉਸ ਨੂੰ ਸਫਲ ਬਣਾਇਆ। ਸਾਰਾ ਹੀ ਇਲਾਕਾ ਵੀ ਬੰਦ ਹੈ ਔਰ ਸੜਕ ਤੇ ਆਵਾਜਾਈ ਵੀ ਜਿਹੜੀ ਹੈ ਉਹ ਬੰਦ ਕੀਤੀ ਗਈ ਹੈ ਔਰ ਇੱਥੇ ਸੰਗਤ ਨੂੰ ਪ੍ਰਸ਼ਾਦਾ ਵੀ ਛਕਾਇਆ ਗਿਆ, ਚਾਹ ਵੀ ਛਕਾਈ ਗਈ, ਤਾਂ ਕਿ ਕੋਈ ਵੀ ਵੀਰ ਭੈਣ ਜਿਹੜਾ ਉਹ ਇਸ ਕਰਕੇ ਇਸ ਜੋ ਧਰਨਾ ਹੈ ਉਹ 'ਚੋਂ ਉੱਠ ਕੇ ਨਾ ਜਾਏ ਕਿ ਕਿਸੇ ਨੇ ਪ੍ਰਸ਼ਾਦਾ ਛਕਣਾ ਜਾਂ ਚਾਹ ਛਕਣੀ ਹੈ ਜਾਂ ਜਲ ਛਕਣਾ ਹੈ। ਇਸ ਕਰਕੇ ਸਾਰਾ ਹੀ ਪ੍ਰਬੰਧ ਇੱਥੇ ਕੀਤਾ ਗਿਆ ਔਰ ਸਾਰੀ ਸੰਗਤ ਨੇ ਬੜੇ ਸੰਯਮ ਦੇ ਨਾਲ ਇਸ ਧਰਨੇ ਦੇ ਵਿੱਚ ਸਹਿਯੋਗ ਦਿੱਤਾ ਹੈ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਕਿ ਜੋ ਕਿਸਾਨਾਂ ਦਾ ਸੰਘਰਸ਼ ਹੈ ਉਸ ਨੂੰ ਕਾਮਯਾਬੀ ਮਿਲੇ, ਇਸ ਧਰਨੇ ਵਿੱਚ ਸਾਡਾ ਸਾਥ ਦਿੱਤਾ ਹੈ। ਸੋ ਮੈਂ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਉਹਨਾਂ ਸਾਰੀਆਂ ਸੰਗਤਾਂ ਧੰਨਵਾਦ ਕਰਦਾ ਪਹਿਲੋਂ, ਜਿੰਨੀਆਂ ਸੰਗਤਾਂ ਨੇ ਜੋ ਜ਼ਿਮੀਂਦਾਰ ਕਿਸਾਨ ਯੂਨੀਅਨ ਨੇ ਸਾਨੂੰ ਕਾਲ ਦਿੱਤੀ, ਕਿਉਂਕਿ ਅੱਜ ਦੀ ਕਾਲ ਹੀ ਭਾਰਤ ਬੰਦ ਕਰਨ ਦੀ। ਮੈਂ ਜਿੰਨੀਆਂ ਸੰਗਤਾਂ ਇੱਥੇ ਸਵੇਰ ਦੇ ਆਈਆਂ, ਸਾਰਿਆਂ ਧੰਨਵਾਦ ਕਰਦਾ।
ਜਿਹੜਾ ਅੱਜ ਦਾ ਧਰਨਾ ਪ੍ਰਦਰਸ਼ਨ ਹੈ, ਕਿਸਾਨਾਂ ਦੇ ਹੱਕ ਵਿੱਚ ਹੈ। ਕਿਸਾਨਾਂ ਦੇ ਹੱਕ 'ਚ ਨਿਰਾ ਪੁਰਾਣੀ ਹੈ, ਸਾਰੇ ਆਮ ਲੋਕਾਂ ਦੇ ਹੱਕ ਵਿੱਚ ਹੈ। ਅੱਜ ਤੋਂ ਕੁਝ ਸਮਾਂ ਪਹਿਲਾਂ ਸਾਡੇ ਹਿੰਦੁਸਤਾਨ ਦੀ ਸਰਕਾਰ ਨੇ ਕੋਈ ਇਹੋ ਜਿਹੇ ਕਾਲੇ ਕਾਨੂੰਨ ਬਣਾ ਦਿੱਤੇ ਜਿਹੜੇ ਕਿ ਕਿਸਾਨ ਦੀ ਮੌਤ ਦੇ ਉੱਤੇ ਵਾਰੰਟਾਂ ਉੱਤੇ ਦਸਤਖਤ ਕੀਤੇ ਸਨ। ਜਦੋਂ ਕਿ ਕਿਸਾਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਖੋਹੀਆਂ ਜਾਣੀਆਂ, ਸਾਡੀ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਦਿੱਤੀਆਂ ਜਾਣੀਆਂ ਹਨ, ਉਸ ਵੇਲੇ ਕਿਸਾਨ ਨੇ ਸੋਚਿਆ ਕਿ ਐਜੀਟੇਸ਼ਨ ਕਰਨੀ। ਅੱਜ ਤੋਂ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਐਜੀਟੇਸ਼ਨ ਸ਼ੁਰੂ ਹੋਈ, ਜਿਹੜੇ ਪੰਜਾਬ ਦੇ ਤਕਰੀਬਨ 2 ਮਹੀਨੇ ਚੱਲੀ, ਲੇਕਿਨ ਉਸ ਮੋਦੀ ਸਰਕਾਰ ਦੇ ਕੰਨ ਉੱਤੇ ਜੂੰ ਨਹੀਂ ਸਰਕੀ। ਕਿਸਾਨਾਂ ਦੀ ਕਾਲ ਹੈ, ਬੰਦ ਦਾ ਕਾਲ ਦਿੱਤੀ ਹੈ। ਅਸੀਂ ਉਹਨਾਂ ਦੇ ਸਮਰਥਨ ਵਿੱਚ ਸਾਰੇ ਕੋਟ ਖਾਲਸਾ ਦੀ ਸੰਗਤ ਨੂੰ ਨਾਲ ਲੈ ਕੇ ਇੱਥੇ ਬੰਦ ਕੀਤਾ ਹੈ। ਉਹ ਦਿਨ ਦੂਰ ਨਹੀਂ ਹੈ ਜਦੋਂ ਕਿ ਕਿਸਾਨਾਂ ਦੀ ਜਿੱਤ ਹੋਣੀ ਹੈ। ਹੱਕ ਤੇ ਉਹ ਹੁੰਦੇ ਜੇ ਅਸੀਂ ਕੋਈ ਮੰਗ ਕਰੀਏ ਵੀ ਆਹ ਵਾਲੀ ਮੰਗ ਸਾਡੀ ਜਿਹੜੀ ਪੂਰੀ ਕਰੋ। ਜਦੋਂ ਅਸੀਂ ਮੰਗਿਆ ਹੀ ਕੁਛ ਨਹੀਂ ਤੇ ਹੱਕ 'ਚ ਕਾਹਦਾ? ਇਹ ਕਿਤਨਾ ਹੋ ਸਕਦਾ ਕਿ ਸਾਡੇ ਹੱਕ 'ਚ ਹੈ? ਇਹ ਸਾਡੇ ਹੱਕ 'ਚ ਕੋਈ ਕਾਨੂੰਨ ਨਹੀਂ ਹੈ। ਸੋ ਇਹ ਕਰਕੇ ਇਹ ਕਾਲੇ ਕਾਨੂੰਨ ਜਿਹੜੇ ਆ ਵਾਪਸ ਹੋਣੇ ਚਾਹੀਦੇ ਹਨ।
ਅੱਜ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਕੋਟ ਖਾਲਸਾ ਵੱਲੋਂ ਕਿਸਾਨ ਮੋਰਚਾ ਲਾਇਆ ਗਿਆ ਏ, ਅਸੀਂ ਕਹਿੰਦੇ ਵੀ ਸਾਰੀ ਸੰਗਤ ਦੇ ਅੱਗੇ ਅਪੀਲ ਕਰਦੇ ਹਾਂ ਵੀ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਸਹਿਯੋਗ ਦੇਣ ਤੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਣ। ਇਹ ਜਿਹੜਾ ਮੋਰਚਾ ਵਾ, ਇਹ ਕਾਲੇ ਕਾਨੂੰਨ ਰੱਦ ਕਰਨ ਵਾਸਤੇ ਲਾਇਆ ਗਿਆ ਏ ਤੇ ਵੱਧ ਤੋਂ ਵੱਧ ਸਾਡੀ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਮੋਢਾ ਜੋੜ ਕੇ ਇਹਦਾ ਸਾਥ ਦੇਣ।